ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਸ਼ਹਿਰ ਫਰੀਦਕੋਟ ਤੋਂ ਕਵਰ ਕਰ ਰਹੇ ਹਾਂ ਦੋਸਤੋ, ਬਾਈ ਪ੍ਰਦੀਪ ਦੇ ਘਰੋਂ। ਤੇ ਕੋਠੇ ਡੋੜ ਰਹਿ ਜਾਂਦੇ ਆ ਦੋਸਤੋ, ਸ਼ਹਿਰੋਂ ਬਾਹਰ-ਬਾਹਰ ਇਹ ਰਹਿ ਜਾਂਦੇ ਆ। ਤੇ ਬਾਈ ਦਾ ਦੋਸਤੋ ਵਪਾਰ ਦਾ ਕੰਮ ਆ। ਇਸ ਘਰ ਦੇ ਵਿੱਚ ਉਹਨਾਂ ਦੀ ਗੱਲ ਕਰ ਲਈਏ ਦੋਸਤੋ, ਕਾਫੀ ਵੀਡੀਓ ਪਾਈਆਂ। ਤੇ ਹੁਣ ਦੋਸਤੋ ਕਣਕ ਦੀ ਵਢਾਈ ਜਿਹੜੀ ਆ ਹੋ ਚੁੱਕੀ ਹੈ ਤੇ ਬਾਈ ਨੇ ਹੁਣ ਦੁਬਾਰੇ ਫੇਰ ਕੰਮ ਸ਼ੁਰੂ ਕੀਤਾ ਤੇ ਘੱਟ ਪਸ਼ੂ ਲਿਆਉਂਦਾ ਸੀ, ਜਾਣੀ ਕਿ ਲਿਆਉਂਦਾ ਸੀਗਾ ਤੇ ਵੀਡੀਓ ਤੋਂ ਬਗੈਰ ਹੀ ਬਾਈ ਨੇ ਵੇਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤਿੰਨ ਨਾਗ ਆ, ਇੱਕ ਦੋਸਤੋ ਕੱਟੀ ਹੈ ਖੀਰੀ ਤੇ ਤਿੰਨ ਹੈਗੀਆਂ ਗਾਵਾਂ। ਪ੍ਰੋਪਰ ਡਿਟੇਲ ਬਾਈ ਤੋਂ ਲਵਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਪ੍ਰਦੀਪ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਬਾਈ?
ਵਧੀਆ ਵੀਰੇ, ਵਧੀਆ।
ਠੀਕ ਆ ਬਾਈ ਪ੍ਰਦੀਪ, ਆਪਣਾ ਨਾ ਨੰਬਰ ਦੱਸ ਦੀ, ਨਾਲ ਐਡਰੈਸ ਸਮਝਾ ਦੀ ਇੱਕ ਵਾਰੀ।
ਇੱਥੋਂ ਫਰੀਦਕੋਟ ਲੋਕਲ ਨਹਿਰਾਂ ਤੇ ਬੈਠੇ ਆ ਵੀਰੇ।
ਠੀਕ ਆ ਬਾਈ।
ਤੇ ਫੋਨ ਨੰਬਰ ਸੱਤਰ ਜ਼ੀਰੋ ਪਚਾਨਵੇਂ ਚੌਂਤੀ ਸੱਤ ਪੈਂਹਠ।
ਠੀਕ ਠੀਕ ਆ। ਅੱਜ ਕਿੰਨੇ ਨਾਗ ਆ ਬਾਈ ਪ੍ਰਦੀਪ?
ਅੱਜ ਚਾਰ ਨਾਗ ਆ ਵੀਰੇ ਆਪਣੇ।
ਠੀਕ ਆ, ਚਾਰ ਨਾਗ ਆ।
ਹਾਂਜੀ।
ਠੀਕ ਆ। ਇੱਕ ਨੰਬਰ ਦੀ ਗੱਲ ਕਰ ਲਈਏ ਬਈ ਵੈੜ ਦੀ।
ਇਹ ਪਹਿਲਾ ਸੂਆ ਵੀਰੇ।
ਠੀਕ ਆ, ਪਹਿਲਾ ਸੂਆ ਸੂਈ ਹੋਈ ਆ।
ਹਾਂ, ਪਹਿਲਾ ਸੂਆ ਸੂਈ ਵੀ ਆ, ਦੂਜੇ ਵਾਸਤੇ ਗੱਭਣਾ, ਚਾਰ ਦੰਦ ਆ ਵੀਰੇ ਮੂੰਹ।
ਠੀਕ ਆ। ਮੂੰਹੋਂ ਚਾਰ ਦੰਦ ਹੋ ਗਈ, ਦੂਜੇ ਲਈ ਗੱਭਣ।
ਹਾਂਜੀ, ਸੱਤ ਸੱਤਾਂ ਮਹੀਨਿਆਂ ਤੋਂ ਪਲੱਸ ਆ ਵੀਰੇ।
ਗੱਭਣ ਕਿੰਨੇ ਚਿਰ ਦੀ ਹੋ ਗਈ ਬਾਈ? ਸੱਤਾਂ ਮਹੀਨਿਆਂ ਤੋਂ ਪਲੱਸ ਹੋ ਗਈ।
ਤੇ ਤਿੰਨ ਸਾਢੇ ਤਿੰਨ ਕਿਲੋ ਦੁੱਧ ਆ ਇੱਕ ਟਾਈਮ, ਹੁਣ ਤਾਂ ਡਰਾਈ ਕਰਨ ਵਾਲਾ ਕੰਮ ਹੀ ਆ ਵੀਰੇ।
ਠੀਕ ਆ, ਡਰਾਈ ਕਰ ਰਹੇ ਆ ਜਾਣੀ ਕਿ ਆਪਾਂ।
ਹੂੰ ਹੂੰ
ਠੀਕ ਆ, ਆਪਾਂ ਚੈੱਕ ਕਰਵਾਈ ਹੋਈ ਹੈ ਨਾ ਬਾਈ?
ਚੈੱਕ ਕਰਾਈ ਵੀ ਹੈ ਵੀਰੇ, ਥਣਾਂ ਦੀ ਓਕੇ ਆ, ਕੋਈ ਥਣਾਂ 'ਚ ਨੁਕਸ ਨਹੀਂਗਾ।
ਠੀਕ ਆ, ਠੀਕ ਠੀਕ ਆ।
ਸੱਤਾਂ ਤੋਂ ਪਲੱਸ ਗੱਭਣਾ,
ਲਓ ਬਈ, ਸੱਤਾਂ ਮਹੀਨਿਆਂ ਤੋਂ ਗੱਭਣ ਹੈਗੀ ਆ, ਜਾਣੀ ਕਿ ਪਲੱਸ ਹੈਗੀ ਆ ਬਾਈਆਂ ਦਾ, ਤੇ ਦੂਜੇ ਸੂਏ ਲਈ ਗੱਭਣ ਆ ਦੋਸਤੋ।
ਚਾਰ ਦੰਦ ਆ ਵੀਰੇ ਮੂੰਹ।
ਮੂੰਹੋਂ ਚਾਰ ਦੰਦ ਦੱਸਦਾ ਬਾਈ। ਕੱਦ ਕਾਠ ਸੋਹਣਾ, ਥੋੜਾ ਜਿਹਾ ਕ੍ਰਾਸ ਅੰਗ ਦੇ ਵਿੱਚ ਹੈਗੀ ਆ, ਦੋ ਕੁ ਮੰਨ ਲੈਨੇ। ਲਓ ਵੀ ਦੋ ਕੁ ਮਹੀਨਿਆਂ ਦੀ ਬਾਈ ਦੱਸਦਾ, ਦੋ ਕੁ ਮਹੀਨੇ ਤਾਈਂ ਸੂਣਾ ਇਹਨੇ, ਤੇ ਹੋ ਸਕਦਾ ਵੀ ਜੇ ਗਰਮੀ ਘਟਦੀ ਹੈ ਤਾਂ ਦੁੱਧ ਵੀ ਸੋਹਣਾ ਪਿਆਊਗੀ, ਕਿਉਂਕਿ ਕ੍ਰਾਸ ਅੰਗ ਦੇ ਵਿੱਚ ਆ। ਥਣ ਥੁਣ ਦੋਸਤੋ ਕਰਮ ਵਾਲੀ ਨੂੰ ਬਹੁਤ ਸੋਹਣਾ ਲੱਗਿਆ, ਵੇਖ ਸਕਦੇ ਆ। ਬਾਕੀ ਫੇਸ ਦੀ ਚੰਗੀ ਹੈ ਦੋਸਤੋ, ਵੇਖ ਸਕਦੇ ਆ। ਕੱਦ ਕਾਠ ਵੀ ਸੋਹਣਾ, ਤੇ ਨੇੜੇ ਹੋ ਕੇ ਤੁਹਾਨੂੰ ਹਵਾਨੇ ਜਿਹੜੀ ਜੱਜਮੈਂਟ ਆ ਕਰਾ ਦਿੰਦੇ ਆ, ਵੇਖ ਸਕਦੇ ਆ। ਸੋਹਣਾ ਥਣਾਂ ਦਾ ਸਾਈਜ਼ ਆ ਦੋਸਤੋ, ਵੇਖ ਸਕਦੇ ਆ। ਪੂਰਾ ਮੁੱਠੀ ਚਵਾਈ ਵਾਲਾ ਥਣ ਲੱਗਿਆ। ਸ਼ਾਮ ਦੇ ਸਵਾ ਪੰਜ ਹੋ ਚੁੱਕੇ ਆ, ਉਸ ਢੰਗ ਨਾਲ ਦੀ ਹਵਾਨੇ ਦੀ ਜੱਜਮੈਂਟ ਕਰੋ। ਤੇ ਬਾਈਆਂ ਦਾ ਇੱਕ ਟਾਈਮ ਹੀ ਚੋਣੇ ਆ। ਕਿਹੜੇ ਟਾਈਮ? ਸਵੇਰ ਦੇ ਚੋਣੇ ਆ ਕਿ ਸ਼ਾਮ ਨੂੰ ਬਾਈ?
ਹੁਣ ਸ਼ਾਮ ਨੂੰ ਚੋਨੇ ਆ ਵੀਰੇ।
ਸ਼ਾਮ ਨੂੰ ਚੋਣੇ ਆ, ਜਾਣੀ ਕਿ ਕੱਲ ਸ਼ਾਮ ਦੀ ਚੋਈ ਹੋਈ ਆ।
ਹਾਂ, ਕੱਲ ਸ਼ਾਮ ਨੂੰ ਚੋਈ।
ਲਓ ਵੀ ਬਾਈਆਂ ਦਾ ਕੱਲ ਸ਼ਾਮ ਦੀ ਚੋਈ ਹੋਈ ਆ। ਕੋਈ ਵੀਰ ਐ ਨਾ ਆਖੇ ਵੀ ਦੁੱਧ ਰੋਕਿਆ ਹੋਇਆ, ਕਿਉਂਕਿ ਬਾਈਆਂ ਦਾ ਆਪਾਂ ਡਰਾਈ ਕਰ ਰਹੇ ਆ। ਥਣ ਤੁਹਾਡੇ ਪਾਸ ਕਰਾ ਦੂਗੀ ਤੇ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਤੇ ਜਿਹੜੇ ਵੀਰ ਨੇ ਦੋਸਤੋ ਚੈੱਕ ਕਰਾਉਣੀ ਆ ਤਾਂ ਆਪਦਾ ਡਾਕਟਰ ਲਿਆ ਕੇ ਚੈੱਕ ਕਰਵਾ ਸਕਦੇ ਆ। ਥੋੜੀ ਫਿੱਕੀ ਪੈਂਦੀ ਹੈ, ਸੰਭਾਈ ਦੀ ਦੋਸਤੋ ਕਮੀ ਹੈ ਇਹਨੂੰ। ਜਿਹੜਾ ਵੀਰ ਸਾਂਭਦਾ ਨਾ ਦੋਸਤੋ, ਵੈੜ ਸੋਹਣੀ ਤਿਆਰ ਹੋਊਗੀ। ਦੂਜੇ ਸੂਏ ਲਈ ਗੱਭਣ ਆ ਦੋਸਤੋ। ਕੱਦ ਕਾਠ ਵੀ ਸੋਹਣਾ, ਥਣ ਵੀ ਕਰਮ ਵਾਲੀ ਨੂੰ ਸੋਹਣਾ ਲੱਗਿਆ, ਦੇਖ ਸਕਦੇ ਆ।
ਕੋਈ ਟੁੱਟਵਾਂ ਹਵਾਨਾ ਨਹੀਂ, ਕੋਈ ਫੋੜ ਛਾਂਗ ਨਹੀਂ। ਤੇ ਰੇਟ ਆਪਾਂ ਬਾਈ ਪ੍ਰਦੀਪ ਤੋਂ ਪੁੱਛ ਲੈਂਦੇ ਹਾਂ ਕੀ ਰੇਟ ਕਰਨਾ। ਬਾਈ ਪ੍ਰਦੀਪ, ਰੇਟ ਕੀ ਕਰ ਦਿਆਂਗੇ ਇਹਦਾ?
ਰੇਟ ਵੀਰੇ ਭਲਾਂ ਦੇ ਮੁੱਲ ਭਲਾਂ ਦੇ ਚਾਲੀ ਕਰਾ ਲਓ ਤੇ ਛੱਤੀ ਹਜ਼ਾਰ ਰੁਪਏ ਦੀ ਹਾਂ ਨਾ ਦੇਵਾਂਗੇ ਵੀਰੇ।
ਠੀਕ ਆ, ਛੱਤੀ ਹਜ਼ਾਰ ਦੀ ਦੇ ਦਿਆਂਗੇ।
ਹਾਂ, ਚੈੱਕ ਵੀਰੇ ਆਪਦੀ ਚੈੱਕ ਕਰਾ ਲਓ, ਚੈੱਕ ਆਪਣੀ ਕਰਾਈ ਆ ਤੇ ਦੁੱਧ ਆਪਦਾ ਚੋ ਕੇ ਵੀਰੇ ਥਣਾਂ ਦੀ ਓਕੇ ਆ ਜਮਾ।
ਠੀਕ ਆ, ਠੀਕ ਆ। ਲਓ ਵੀ ਬਾਈ ਇਹਨੂੰ ਫੁੱਲ ਗਾਰੰਟੀ ਹੈ ਦੋਸਤੋ, ਚੈੱਕ ਕਰਵਾਉਣੀ ਹੋਵੇ ਗੱਭਣ ਤਾਂ ਆਪਦਾ ਡਾਕਟਰ ਲਿਆ ਕੇ ਕਰਵਾ ਸਕਦੇ ਆ। ਤੇ ਰੇਟ ਬਾਈ ਛੱਤੀ ਹਜ਼ਾਰ।
ਹਾਂ, ਛੱਤੀ ਹਜ਼ਾਰ ਦੀ ਦੇ ਦਾਂਗੇ ਵੀਰੇ।
ਠੀਕ ਆ, ਲਓ ਵੀ ਰੇਟ ਛੱਤੀ ਹਜ਼ਾਰ, ਮੌਕੇ ਤੇ ਥੋੜਾ ਬਹੁਤਾ ਮਾਨਤਾਨ ਹੋ ਜਾਂਦਾ ਹੁੰਦਾ, ਕੋਈ ਵੀ ਰੇਟ ਫਿਕਸ ਨਹੀਂ ਹੁੰਦਾ। ਇਸ ਤੋਂ ਅੱਗੇ ਬਾਈ ਦੋ ਨੰਬਰ ਦੀ ਗੱਲ ਕਰ ਲਈਏ।
ਇਹ ਤੀਜਾ ਸੂਆ ਗਾਂ ਸੂਈ ਵੀ ਹੈ ਵੀਰੇ।
ਠੀਕ ਆ, ਤੀਜਾ ਸੂਆ ਸੂਈ ਆ।
ਸੂਈ ਪੱਚੀਆਂ ਛੱਬੀਆਂ ਦਿਨਾਂ ਦੀ ਹੈ, ਤੁਸੀਂ ਮਹੀਨੇ ਦੀ ਗਿਣੋ, ਵੱਛਾ ਨਾਲ ਵੀਰੇ।
ਠੀਕ ਆ, ਲਓ ਵੀ ਬੱਚਾ ਵੀ ਤੁਹਾਨੂੰ ਵਿਖਾ ਦੇਣਾ, ਅਨੁਮਾਨ ਹੋ ਜਾਣਾ।
ਹਾਂਜੀ
ਬਾਈਆਂ ਦਾ ਪੱਚੀ ਛੱਬੀ ਦਿਨ ਹੋ ਗਏ।
ਹਾਂਜੀ।
ਤੇ ਬਾਈ ਇਸ ਵਕਤ ਦੁੱਧ ਦੀ ਗੱਲ ਕਰ ਲਈਏ, ਦੁੱਧ ਕਿੰਨਾ ਇਹਦਾ?
ਦੁੱਧ ਬਾਈ ਲੀਟਰ ਮਾਰ ਕੇ ਦੇਵਾਂਗੇ ਵੀਰੇ ਤੇ ਵੀਹ ਖੁੱਲਾ ਡੁੱਲਾ ਮੰਨ ਕੇ ਕੋਈ ਵੀ ਬੰਦਾ ਚੋਲੇ, ਉੱਨੀ ਨਹੀਂ ਹੁੰਦਾ।
ਠੀਕ ਆ, ਠੀਕ ਆ, ਠੀਕ ਆ, ਵੀਹ ਲੀਟਰ ਜਾਣੀ ਖੁੱਲਾ ਚਵਾ ਦਿਆਂਗੇ।
ਹਾਂ ਬਾਈ।
ਠੀਕ ਆ, ਕੋਈ ਦੋ ਟਾਈਮ ਚੋਲੇ।
ਬਾਈ ਦੋ ਛੱਡ ਕੇ ਤਿੰਨ ਚੋਲੇ, ਉੱਨੀ ਨਹੀਂ ਹੁੰਦਾ, ਇੱਕ ਹੀ ਹੋਊਗਾ, ਵੀਹ ਦੱਸਦੇ ਆਪਾਂ।
ਠੀਕ ਆ, ਠੀਕ ਆ, ਚਵਾਈ ਦੀ ਓਕੇ ਆ ਬਾਈ?
ਜਮਾ ਓਕੇ ਵੀਰੇ।
ਠੀਕ, ਲਓ ਵੀ ਬਾਈਆਂ ਦਾ ਚਵਾਈ ਦੀ ਓਕੇ ਆ। ਤੀਜਾ ਸੂਆ ਸੂਈ ਆ, ਪੱਚੀ ਛੱਬੀ ਦਿਨ ਹੋ ਗਏ, ਪੀਕ ਲੈਵਲ ਤੇ ਦੋਸਤੋ ਹੁਣ ਦੁੱਧ ਚੱਲ ਰਹੀ ਆ। ਜਿਹੜਾ ਬਾਈਆਂ ਦਾ ਵੀਹ ਲੀਟਰ ਚਵਾ ਦਿਆਂਗੇ। ਵੈਸੇ ਦੋਸਤੋ ਬਾਈਆਂ ਦਾ ਦੁੱਧ ਬਾਈ ਲੀਟਰ ਹੀ ਹੋਊਗਾ ਤੇ ਆਪਾਂ ਵੀਹ ਲੀਟਰ ਹੀ ਆਖਦੇ ਆ। ਹਵਾਨਾ ਦੋਸਤੋ ਕਰਮ ਵਾਲੀ ਨੂੰ ਇਹਨੂੰ ਵੀ ਸੋਹਣਾ ਲੱਗਿਆ, ਥਣ ਵੀ ਕਰਮ ਵਾਲੀ ਨੂੰ ਸੋਹਣਾ ਲੱਗਿਆ, ਵੇਖ ਸਕਦੇ ਆ ਬਿਲਕੁਲ ਸਾਫ ਸੁਥਰਾ ਥਣ ਆ ਦੋਸਤੋ, ਬਹੁਤ ਸੋਹਣਾ ਮੋਟਾ ਮੋਟਾ ਥਣ ਆ ਤੇ ਕੱਦ ਵੀ ਦੋਸਤੋ ਸੋਹਣਾ ਦੇਖ ਸਕਦੇ ਆ, ਬਹੁਤ ਸੋਹਣਾ ਦੋਸਤੋ ਗੈਪ ਸਾਈਜ਼ ਆ ਤੇ ਮਿਲਕ ਵੇਨ ਨੇ ਨਿਗਾਹ ਮਾਰ ਸਕਦੇ ਆ। ਕ੍ਰਾਸ ਅੰਗ ਹੀ ਇਹ ਦਾ ਦੋਸਤੋ, ਗਰਮੀ 'ਚ ਦੁੱਧ ਵੀ ਸੋਹਣਾ ਪਿਆਊਗੀ, ਕਿਉਂਕਿ ਵੀਹ ਲੀਟਰ ਤੇ ਦੋਸਤੋ ਹੁਣ ਜੇ ਗੱਲ ਕਰ ਲਈਏ ਨਾ ਮਹੀਨੇ ਵਾਂਗੂ ਸੂਈ ਆ ਤੇ ਬਾਈਆਂ ਦਾ ਵੀਹ ਲੀਟਰ ਬਾਈ ਲੀਟਰ ਹੁਣ ਕੱਢ ਰਹੀ ਆ ਇਸ ਵਕਤ। ਤੇ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ ਤੇ ਬੱਚਾ ਵੀ ਇਹਦਾ ਤੁਹਾਨੂੰ ਨਿਗਾਹ ਮਰਾ ਦੇਣੀ ਆ, ਜੱਜਮੈਂਟ ਹੋ ਜੂਗੀ। ਗੈਪ ਸਾਈਜ਼ ਵੀ ਸੋਹਣਾ ਤੇ ਹਵਾਨਾ ਵੀ ਦੋਸਤੋ ਗੱਲ ਕਰ ਲਈਏ ਨਾ ਸੋਹਣਾ ਦੋਸਤੋ, ਫਿਕਸ ਜਿਹੀ ਜੇ ਆਪਾਂ ਕਹਿ ਦਈਏ ਨਾ ਗੱਲ ਕਰੀਏ, ਕੋਈ ਟੁੱਟਮਾ ਨਹੀਂ ਹਵਾਨਾ, ਬਾਕੀ ਕੋਈ ਲਿੱਸੀ ਲਾਵੀਂ ਨਹੀਂ ਦੋਸਤੋ। ਕੱਦ ਕਾਠ ਵੀ ਸੋਹਣਾ, ਵੇਲ ਬੂਲ ਵੀ ਚੰਗੀ ਆ। ਚਵਾਈ ਤੁਸੀਂ ਕਰਨੀ ਆ, ਦੋ ਟਾਈਮ ਕਰੋ ਤਿੰਨ ਟਾਈਮ ਕਰੋ। ਤੇ ਰੇਟ ਆਪਾਂ ਬਾਈ ਪ੍ਰਦੀਪ ਤੋਂ ਪੁੱਛ ਦਿੰਨੇ ਆ। ਪਹਿਲਾਂ ਤੁਹਾਨੂੰ ਇਹਦਾ ਬੱਚਾ ਵਿਖਾ ਦਿੰਨੇ ਆ। ਆਹਾ ਬੱਚਾ ਦੇਖ ਸਕਦੇ ਆ, ਕਿਉਂਕਿ ਵਹਿੜ ਦਾ ਵੀ ਕੱਦ ਕਾਠ ਸੋਹਣਾ ਤੇ ਵੱਛੇ ਦਾ ਵੀ ਕੱਦ ਕਾਠ ਪੂਰਾ ਹੀ ਆ ਦੋਸਤੋ। ਕੋਈ ਵੀਰ ਇੱਥੇ ਆਉਂਦਾ ਤਾਂ ਇਹ ਗੱਲ ਨਾ ਕਵੇ ਵੀ ਜ਼ਿਆਦੇ ਚਿਰ ਦੀ ਸੂਈ ਆ। ਬਾਈਆਂ ਦਾ ਆਪਾਂ ਨੂੰ ਮਾਲਕਾਂ ਨੇ ਮਹੀਨੇ ਦੀ ਦੱਸਿਆ, ਪੱਚੀਆਂ ਛੱਬੀਆਂ ਦਿਨਾਂ ਦੀ।
ਤੇ ਬਾਈ ਪ੍ਰਦੀਪ, ਇਹਦਾ ਰੇਟ ਕੀ ਕਰ ਦਿਆਂਗੇ?
ਇਹਦਾ ਮਤਲਬ ਵੀਰੇ ਮੁੱਲ ਭਲਾਂ ਦੀ ਪਚਾਸੀ ਕਰਾ ਲਓ, ਬਿਆਸੀ ਹਜ਼ਾਰ ਰੁਪਏ ਦੇ ਦਾਂਗੇ।
ਠੀਕ ਆ, ਬਿਆਸੀ ਹਜ਼ਾਰ ਦੀ।
ਹਾਂ,
ਠੀਕ ਆ, ਮੌਕੇ ਤੇ ਮਾਨਤਾਨ ਥੋੜਾ ਕਰ।
ਬਸ ਉਹ ਛੋਟ ਛੱਪੇ ਵਾਲਾ ਹੋਊਗਾ, ਮਤਲਬ ਕਿ ਸੱਤਰ ਪਝੱਤਰ ਵਾਲਾ ਫੋਨ ਨਾ ਲਾਵੇ।
ਠੀਕ ਠੀਕ ਆ। ਲਓ ਵੀ ਬਾਈਆਂ ਦਾ ਥੋੜਾ ਬਹੁਤਾ ਮਾਨਤਾਨ ਹੋ ਜੂ। ਜਿਹੜੇ ਵੀਰ ਨੇ ਦੋਸਤੋ ਪੈਸੇ ਲਾਉਣੇ ਆ, ਬਾਈਆਂ ਦਾ ਕੱਚੇ ਰੁਪਈਏ ਕੋਈ ਵੀ ਵੀਰ ਨਾ ਲਾਵੇ, ਬੇਸ਼ੱਕ ਭਾਵੇਂ ਫੋਨ ਨਾ ਲਾਇਓ। ਤੇ ਬਾਈ ਇਸ ਤੋਂ ਅੱਗੇ ਜਰਸੀ ਦੀ ਗੱਲ ਕਰ ਲਈਏ।
ਇਹ ਤੀਜਾ ਸੂਆ ਸੂਣੀ ਆ ਵੀਰੇ।
ਠੀਕ ਆ, ਤੀਜਾ ਸੂਆ ਸੂੰਦੀ ਆ।
ਹਾਂਜੀ, ਪੰਜਾਬ ਵਾਲੀ ਜਰਸੀ ਆ।
ਸਹੀ ਗੱਲ ਆ ਬਈ, ਪੰਜਾਬ ਵਾਲੀ ਜਰਸੀ ਆ, ਕੱਦ ਕਾਠ ਵੀ ਨਹੀਂ ਛੋਟਾ, ਕੱਦ ਕਾਠ ਸੋਹਣਾ। ਬਈ ਦਿਨਾਂ ਦੀ ਗੱਲ ਕਰ ਲਈਏ, ਦਿਨ ਕਿੰਨੇ ਲੈ ਜੂ?
ਬਸ ਹਫਤਾ ਅੱਠ ਦਿਨ ਲੈਣੇ ਆ ਵੀਰੇ ਇਕੱਲੇ।
ਹਫਤਾ ਲੈ ਜੂਗੀ। ਠੀਕ ਆ, ਸੂਆ ਤੀਜਾ ਹੀ ਸੂਣਾ।
ਸੂਆ ਤੀਜਾ ਸੂਣੀ ਆ ਵੀਰੇ।
ਠੀਕ ਆ, ਤੇ ਦੁੱਧ ਕਿੰਨਾ ਕੁ ਪਾ ਦੂਗੀ ਬਈ ਅੰਦਾਜ਼ਾ ਜਿਹਾ?
ਦੁੱਧ ਸਤਾਰਾਂ ਅਠਾਰਾਂ ਕਿਲੋ ਘੱਟ ਤੋਂ ਘੱਟ ਵੀਰੇ, ਆਮ ਗੱਲ।
ਸਤਾਰਾਂ ਅਠਾਰਾਂ ਕਿਲੋ ਪਾ ਦੂਗੀ।
ਹਾਂ,
ਲਓ ਵੀ ਸੋਹਣੇ ਕੱਦ ਕਾਠ ਵਾਲੀ ਹੈ ਕੋਈ ਦੋਸਤੋ, ਜੇ ਗੱਲ ਕਰ ਲਈਏ ਨਾ ਛੋਟੀ ਨਹੀਂ ਗੀ, ਤੀਜਾ ਸੂਆ ਸੂਣਾ। ਹਵਾਨਾ ਵੀ ਦੋਸਤੋ ਕਰਮ ਵਾਲੀ ਨੇ ਹਫਤੇ ਤਾਈਂ ਸੋਹਣਾ ਬਣਾ ਜਾਣਾ। ਢਿੱਲ ਢੁੱਲ ਕਾਫੀ ਪਈ ਆ, ਵੇਖ ਸਕਦੇ ਆ।
ਕੱਲੇ ਵੀਰੇ ਹਜੇ ਆ ਵਿਖਾ ਦਿੰਨੇ ਆ ਬਈ ਕੱਲੀ ਆ ਗੂੰਦ ਆਉਂਦੀ ਆ, ਵੇਖੋ ਲਓ।
ਢਿੱਲੀ ਗੱਲ ਕਰੀਏ ਨਾ ਦੋਸਤੋ, ਲਓ ਵੀ ਬਾਈਆਂ ਦਾ ਵਾਕਈ ਦੋਸਤੋ ਵੇਖ ਸਕਦੇ ਆ, ਬਿਲਕੁਲ ਗੂੰਦ ਹੀ ਆਉਂਦੀ ਹੈ ਦੋਸਤੋ।
ਸੀਲ ਠੰਡੀ ਗਾਂ ਵੀਰੇ, ਕੋਈ
ਬਾਕੀ ਸੀਲ ਸਾਊ ਆ। ਬਾਈ ਨੇ ਦੋਸਤੋ ਹੁਣ ਤੁਹਾਨੂੰ ਚੈੱਕ ਕਰਵਾ ਹੀ ਦਿੱਤੀ, ਨਹੀਂ ਤਾਂ ਛੇਤੀ ਪਸ਼ੂ ਹੱਥ ਨਹੀਂ ਲਾਉਣ ਦਿੰਦਾ। ਵੇਖ ਸਕਦੇ ਆ ਹਵਾਨੇ 'ਚ ਢਿੱਲ ਕਾਫੀ ਪਈ ਆ ਤੇ ਥਣ ਵੀ ਦੋਸਤੋ ਇਹਨੇ ਕਰਮਾਂ ਵਾਲੀ ਨੇ ਸੋਹਣਾ ਬਣਾ ਜਾਣਾ। ਬਾਕੀ ਫੇਸ ਬਿਊਟੀ ਦੀ ਚੰਗੀ ਹੈ ਦੋਸਤੋ, ਵੇਖ ਸਕਦੇ ਆ।
ਇੱਕ ਪਰਸੈਂਟ ਵੀ ਕ੍ਰੋਸ ਹੋਣਗੇ ਨਹੀਂ ਵੀਰੇ ਯਾਰ।
ਲੈ ਵੀ ਪ੍ਰਦੀਪ, ਇਹਨੂੰ ਵੀ ਖੋਲ ਲਈ, ਤੋੜ ਕੇ ਵਿਖਾ ਦਈਏ। ਪੰਜਾਬ ਵਾਲੀ ਜਰਸੀ ਜਿਹੜੇ ਵੀਰ ਦੋਸਤੋ ਭਾਲਦੇ ਆ ਨਾ, ਆ ਕੇ ਇੱਥੇ ਆਪਦੀ ਤਸੱਲੀ ਕਰ ਲਿਓ।
ਪੁਰਾਣੀਆਂ ਵੀਡੀਓ ਜਰਸੀਆਂ ਦੀਆਂ ਚੱਲੀਆਂ, ਆਪਾਂ ਚੰਗੀ ਤੋਂ ਚੰਗੀ ਵੇਚੀ ਆ ਵੀਰੇ ਅੱਗੇ। ਉਹ ਬਾਈ ਹਜੇ ਵੀ ਕਈ ਫੋਨ ਲਾਉਂਦੇ ਆ।
ਸਹੀ ਗੱਲ ਆ, ਸਹੀ ਸਹੀ ਗੱਲ ਆ। ਜਰਸੀ ਤਾਂ ਬਈ ਐਂ ਨਾ ਜਿੰਨਾ ਚਿਰ ਮਰਜ਼ੀ ਪਈ ਰਵੇ, ਵੀਡੀਓ ਵੇਖ ਕੇ ਅਗਲਾ ਫੋਨ ਲਾ ਹੀ ਲੈਂਦਾ। ਵੇਖ ਸਕਦੇ ਇਹ ਵੀ ਜਰਸੀ ਕੋਈ ਛੋਟੀ ਨਹੀਂ, ਕੱਦ ਕਾਠ ਵੀ ਸੋਹਣਾ, ਬਾਕੀ ਦੁੱਧ ਵੀ ਸੋਹਣਾ ਪਿਆ ਜੂ। ਸੋਲਾਂ ਸਤਾਰਾਂ ਲੀਟਰ ਬਾਈਆਂ ਦਾ ਖੁੱਲਾ ਪਿਆ ਜੂਗੀ, ਕਿਉਂਕਿ ਗਰਮੀ ਇਹ ਘੱਟ ਹੀ ਮਨਾਉਂਦੀ ਆ ਬਰੀਡ ਜਰਸੀ। ਇਸ ਤੋਂ ਅੱਗੇ ਦੋਸਤੋ ਬਾਈ ਕੋਲ ਨਾ ਇੱਕ ਨਗੀਨਾ ਕੱਟੀ ਮੂੰਹੋਂ ਖੀਰੀ ਆ, ਇਹਦੀ ਵੀ ਜਾਣਕਾਰੀ ਲੈ ਲੈਂਦੇ ਆ। ਪਹਿਲਾਂ ਬਾਈ ਤੋਂ ਜਰਸੀ ਦਾ ਰੇਟ ਪੁੱਛ ਲਈਏ। ਬਾਈ ਪ੍ਰਦੀਪ, ਜਰਸੀ ਦਾ ਰੇਟ ਕੀ ਕਰ ਦਿਆਂਗੇ?
ਵੀਰੇ ਮੁੱਲ ਭਾਵੇਂ ਦੀ ਬਹੱਤਰ ਹਜ਼ਾਰ ਰੁਪਈਆ ਕਰਾ ਲਓ, ਅਠਾਹਠ ਹਜ਼ਾਰ ਰੁਪਈਆ ਦੀ ਹਾਂ ਤੇ ਨਾ ਹੀ ਦੇਵਾਂਗੇ ਵੀਰੇ।
ਠੀਕ ਹੈ ਬਾਈ, ਅਠਾਹਠ ਹਜ਼ਾਰ ਦੀ ਦੇ ਦਿਆਂਗੇ।
ਹਾਂਜੀ,
ਠੀਕ ਹੈ। ਲਓ ਵੀ ਜਰਸੀ ਦਾ ਰੇਟ ਬਾਈ ਨੇ ਅਠਾਹਠ ਹਜ਼ਾਰ ਰੁਪਈਆ ਰੱਖਿਆ, ਥੋੜਾ ਬਹੁਤਾ ਮਾਨਤਾਨ ਹੋ ਜਾਊਗਾ। ਇਸ ਤੋਂ ਅੱਗੇ ਬਾਈ ਝੋਟੀ ਦੀ ਗੱਲ ਕਰ ਲਈਏ, ਕਿੰਨੀ ਉਮਰ ਹੋ ਗਈ ਇਹਦੀ?
ਝੋਟੀ ਵੀਰੇ ਦੋਵਾਂ ਸਾਲਾਂ ਦੇ ਨੇੜੇ ਤੇੜ ਹੈਗੀ ਆ ਹੁਣ।
ਠੀਕ ਹੈ, ਦੋਵਾਂ ਸਾਲਾਂ ਦੇ ਨੇੜੇ ਤੇੜੇ ਹੈਗੀ ਆ।
ਹਾਂ, ਤੇ ਇਹਦੀ ਮਾਂ ਤੇ ਆਪਾਂ ਇੱਕ ਇਹ ਤੋਕੜ, ਮਾਂ ਇਹਦੀ ਤੋਕੜ ਗੱਭਣ ਸੀ ਵੀਰੇ, ਤੇ ਉਹ ਆਪਣਾ ਯਾਰ ਦੋਸਤ ਲੈ ਗਿਆ ਤੇ ਇਹ ਰਹਿ ਗਈ।
ਠੀਕ ਹੈ, ਠੀਕ ਹੈ ਬਾਈ, ਠੀਕ ਆ,
ਮਤਲਬ ਜੇ ਮਾਂ ਵੀ ਇਹਦੀ ਚੰਗੀ ਰਕਮ 'ਚ ਵਿਕੀ ਆ, ਤੇ ਉਹ ਆਪਣੇ ਕੋਲ ਤੋਕੜ ਗੱਭਣ ਦੀ ਵੀ ਇਹਦੀ ਮਾਂ ਦੀ ਵੀਡੀਓ ਹੈਗੀ ਆ, ਨਾਲ ਖੜੀ ਆ ਵੀਰੇ।
ਠੀਕ ਹੈ, ਠੀਕ ਠੀਕ ਹੈ,
ਤੇ ਪਿਛਲੇ ਸੂਏ ਦੀ ਆਪਣੇ ਗੁਆਂਢ 'ਚੋਂ ਹੀ ਵਿਕੀ ਆ, ਤੇ ਜਿਨ੍ਹਾਂ ਨੇ ਮਤਲਬ ਕਿ ਪੇਜ ਤੇ ਕਿਸੇ ਤੇ ਪਾਈ ਸੀਗੀ, ਉਹਦੀ ਮਾਂ ਦੀ ਇਹਦੀ ਦੀ ਨਾਲ ਖੜੀ ਤਿਆਰੀ ਦੀ ਵੀਡੀਓ ਵੀ ਹੈਗੀ ਪਿਛਲੇ ਸੂਏ ਦੀ।
ਠੀਕ ਹੈ ਬਾਈ, ਹਾਂ ਠੀਕ ਠੀਕ ਹੈ। ਲਓ ਵੀ ਬਾਈ ਕਹਿੰਦਾ ਨਾ ਇਹਦੀ ਵੀਡੀਓ ਮਾਂ ਦੀ ਵੀ ਤੇ ਹੈਗੀ ਹੈ ਤੇ ਇਹਦੀ ਵੀ ਨਾਲ ਹੈਗੀ ਆ, ਕਿਉਂਕਿ ਬਾਈਆਂ ਦਾ ਕਿਸੇ ਚੈਨਲ ਤੇ ਪਾਈ ਹੋਈ ਸੀ, ਵੀਰ ਸਰਬੇ ਗਿੱਲ ਦੇ ਚੈਨਲ ਤੇ ਹੈਗੀ ਆ ਵੀਡੀਓ, ਤੁਹਾਨੂੰ ਖੁਦ ਵਿਖਾ ਦੂਗਾ ਕਿਉਂਕਿ ਹੂੰ ਹਾਂ ਸਹੀ ਗੱਲ ਆ।
ਹਾਂ, ਕੋਈ ਵੀ ਭਰਾ ਲਿੰਕ ਮੰਗਾ ਸਕਦਾ ਵੀਰੇ।
ਤੇ ਦੋਸਤੋ ਬਾਈ ਨੇ ਦੋਵੇਂ ਨਾਗੀ ਇਹ ਖਰੀਦ ਲਏ ਸੀ, ਤੋਕੜ ਗੱਭਣ ਇਹਦੀ ਮਾਂ ਸੀ, ਉਹ ਵੀ ਚੰਗੀ ਕੀਮਤ ਤੇ ਵਿਕੀ। ਝੋਟੀ ਦੋਸਤੋ ਇਹ ਵੀ ਸੋਹਣੀ ਤਿਆਰ ਹੋਣ ਵਾਲੀ ਆ, ਸਿੰਗ ਸੁੰਗ ਬਿਲਕੁਲ ਨਾਲੋਂ ਮੋੜਦੀ ਆਉਂਦੀ ਆ। ਤੇ ਥੱਲੋਂ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ, ਪੂਛ ਦੇ ਵਿੱਚ ਹੀ ਥੋੜੇ ਜਿਹੇ ਵਾਲ ਚਿੱਟੇ ਆ, ਬਾਕੀ ਦੋਸਤੋ ਜੈਡ ਬਲੈਕ ਹੀ ਆ, ਦੇਖ ਸਕਦੇ ਆ। ਥਣ ਵੀ ਦੋਸਤੋ ਕਰਮ ਵਾਲੀ ਨੂੰ ਸੋਹਣਾ ਲੱਗਿਆ, ਝੋਲੀ ਝਾਲੀ ਬਹੁਤ ਚੰਗੀ ਆ। ਜਿਹੜਾ ਵੀ ਸਾਹਮਣ ਵਾਸਤੇ ਜਾਂਦਾ ਨਾ, ਕੋਈ ਲਿੱਸੀ ਲਾਵੀਂ ਨਹੀਂ ਦੋਸਤੋ, ਕੱਦ ਕਾਠ ਵੀ ਸੋਹਣਾ ਕਰ ਜਾਣਾ, ਮੂੰਹੋਂ ਖੀਰੀ ਆ ਹਜੇ, ਦੋ ਸਾਲਾਂ ਦੇ ਏੜ ਗੇੜ ਚ ਹੈਗੀ ਆ। ਜਿਹੜਾ ਵੀ ਸਾਹਮਣ ਵਾਸਤੇ ਕੱਟੀਆਂ ਭਾਲਦਾ ਨਾ, ਬਹੁਤ ਸੋਹਣੀ ਦੋਸਤੋ ਥੱਲੋਂ ਤਿਆਰ ਹੋਣੀ ਆ। ਮੋਟਾ ਥਣ ਲੱਗਿਆ ਪੂਰਾ ਤੇ ਸਿੰਗ ਵੀ ਇਹਨੇ ਕੁੰਡਾ ਬਣਾ ਜਾਣਾ, ਬਿਲਕੁਲ ਨਾਲੋਂ ਮੋੜਦੀ ਆਉਂਦੀ ਆ। ਤੇ ਤੋਰ ਕੇ ਤੁਹਾਨੂੰ ਇਹ ਵੀ ਵਿਖਾ ਦਿੰਨੇ ਆ। ਲੈ ਵੀ ਪ੍ਰਦੀਪ ਇਹ ਵੀ ਖੋਲ ਲਈ। ਚਾਰ ਨਗ ਸੀ, ਚਾਰਾਂ ਚੋਂ ਕੋਈ ਵੀ ਪਸੰਦ ਹੋਵੇ ਬਾਈ ਪ੍ਰਦੀਪ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ। ਦੇਖ ਸਕਦੇ ਆ ਦੋਸਤੋ, ਕੋਈ ਵੀ ਵੀਰ ਦੋਸਤੋ ਚੰਗੀ ਫੀਡ ਫੂਡ ਪਾ ਕੇ ਦੋਸਤੋ ਛੇ ਕੁ ਮਹੀਨੇ ਸੰਭਾਲ ਸਕਦਾ ਨਾ, ਸੀਮਨ ਇਹਨੇ ਝੋਟੀ ਨੇ ਦੋਸਤੋ ਲੈ ਲੈਣਾ, ਕੋਈ ਲਿੱਸੀ ਨਹੀਂ, ਸੋਹਣਾ ਕੱਦ ਕਾਠ ਆ, ਪਿੱਠ ਪੂੜਾ ਚੰਗਾ ਦੋਸਤੋ, ਸਿੰਗ ਵੇਖ ਸਕਦੇ ਆ, ਮਗਰੋਂ ਤੁਹਾਨੂੰ ਜੱਜਮੈਂਟ ਹੁੰਦੀ ਹੋਣੀ ਆ, ਬਿਲਕੁਲ ਕੁੰਡਾ ਕਰਦੀ ਆਉਂਦੀ ਹੈ ਦੋਸਤੋ। ਰੇਟ ਇਹਦਾ ਵੀ ਆਪਾਂ ਬਾਈ ਪ੍ਰਦੀਪ ਤੋਂ ਪੁੱਛ ਲੈਂਦੇ ਹਾਂ। ਬਾਈ ਪ੍ਰਦੀਪ ਇਹਦਾ ਵੀ ਹਾਂ ਨਾ ਜਿਹੀ ਦੱਸਦੀ ਬਾਹਲਾ।
ਮੁੱਲ ਭਲਾਉਂਦੀ ਆ ਵੀਰੇ ਸੈਂਤੀ ਕਰਾ ਲਓ, ਸਾਢੇ ਸੈਂਤੀ, ਪੈਂਤੀ ਹਜ਼ਾਰ ਦੀ ਦੇ ਦਾਂਗੇ ਵੀਰੇ।
ਠੀਕ ਆ, ਪੈਂਤੀ ਹਜ਼ਾਰ ਦੀ ਦੇ ਦਿਆਂਗੇ।
ਹਾਂ।
ਲਓ ਵੀ ਇਹਦਾ ਰੇਟ ਬਾਈ ਨੇ ਪੈਂਤੀ ਹਜ਼ਾਰ ਰੁਪਏ ਤੈਅ ਕੀਤਾ। ਚਾਰਾਂ ਨਗਾਂ ਦੀ ਦੋਸਤੋ ਡਿਟੇਲ ਬਾਈ ਤੋਂ ਆਪਾਂ ਲੈਤੀ, ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਤਾਂ ਕੱਲੇ ਕੱਲੇ ਦੀ ਦੋਸਤੋ ਜਾਣਕਾਰੀ ਲੈਤੀ, ਰੇਟ ਵੀਡੀਓ ਦੇ ਵਿੱਚ ਹੀ ਆਪਾਂ ਬਾਈ ਤੋਂ ਪੁੱਛਦੇ। ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।